ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਸਤ ਸੰਗਤ ਜੀਓ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 201 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਗਉੜੀ ਮਹੱਲਾ ਪੰਜਵਾਂ। ਥਿਰ ਘਰ ਬੈਸੋ ਹਰਿ ਜਨ ਪਿਆਰੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਰੱਬ ਦੇ ਨਾਲ ਗੱਲ ਕਰਦੇ ਆ। ਥਿਰ ਘਰ, ਥਿਰ ਹੈ ਜਿਹੜਾ ਸਦਾ ਹੀ ਰਹਿਣੇ ਵਾਲਾ ਘਰ ਹੈ, ਜਿਸ ਨੂੰ ਸੱਚਖੰਡ ਕਹਿੰਦੇ ਆ ਆਪਾਂ। ਸੱਚਖੰਡ ਆਪਾਂ ਕਹਿੰਦੇ ਆ, ਲੇਕਿਨ ਗੁਰੂ ਥਿਰ ਘਰ ਕਹਿੰਦੇ ਆ ਜਿਹੜਾ ਸਦਾ ਹੀ ਰਹਿਣੇ ਵਾਲਾ ਘਰ ਹੈ, ਰੱਬ ਦਾ ਘਰ। ਥਿਰ ਘਰ ਬੈਸੋ, ਕਹਿੰਦੇ ਉੱਥੇ ਬੈਠਣ ਦੀ, ਉੱਥੇ ਜਾਣ ਦੀ ਇੱਛਾ ਹੈ, ਮੈਨੂੰ ਉੱਥੇ ਭੇਜ ਦਿਓ, ਸੱਚਖੰਡ 'ਚ ਭੇਜ ਦਿਓ। ਹਰ ਹਰ ਨੂੰ, ਰੱਬ ਨੂੰ ਬੇਨਤੀ ਕਰਦੇ ਆ, ਕਹਿੰਦੇ ਥਿਰ ਘਰ ਦੇ 'ਚ ਵਾਸਾ ਕਰ ਦਿਓ। ਥਿਰ ਘਰ ਬੈਸੋ ਹਰ ਜਨ ਪਿਆਰੇ। ਇਹ ਰੱਬ ਨੇ ਨਾਲ ਲੱਗਦੇ ਹੁਕਮ ਕਰ ਦਿੱਤਾ, ਥਿਰ ਘਰ ਬੈਸੋ ਹਰ ਜਨ ਪਿਆਰੇ। ਰੱਬ ਕਹਿੰਦਾ ਜਨ ਬਣ ਜਾ, ਜੇ ਤੂੰ ਜਨ ਬਣੇਗਾ ਤਾਂ ਤੈਨੂੰ ਥਿਰ ਘਰ ਦੇ ਚ ਵਾਸਾ ਹੋਣਾ। ਜਦੋਂ ਤੱਕ ਜਨ ਨਹੀਂ ਬਣਦਾ, ਜਦੋਂ ਤੱਕ ਦਾਸ ਨਹੀਂ ਬਣਦਾ, ਜਦੋਂ ਤੱਕ ਸਾਧੂ ਨਹੀਂ ਬਣਦਾ, ਸੰਤ ਨਹੀਂ ਬਣਦਾ, ਥਿਰ ਘਰ ਦੇ ਵਿੱਚ ਵਾਸਾ ਨਹੀਂ ਹੈ। ਇੱਕੋ ਪੰਕਤੀ 'ਚ ਸਾਰਾ ਕੁਝ ਸਵਾਲ ਜਵਾਬ ਹੋ ਗਏ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਹਿੰਦੇ ਇਹ ਤੁਹਾਡਾ ਕਾਰਜ ਹੈ ਨਾ ਜਿਹੜਾ ਸਤਿਗੁਰੂ ਸਵਾਰ ਸਕਦਾ। ਰੱਬ ਨੇ ਸਤਿਗੁਰੂ ਕੋਲ ਭੇਜ ਦਿੱਤਾ ਕਿ ਸਤਿਗੁਰ ਤੁਹਾਡਾ ਇਹ ਕਾਰਜ ਸਵਾਰ ਸਕਦਾ ਹੈ। ਕਿਹੜਾ? ਰੱਬ ਕੋਲ ਜਾਣੇ ਵਾਲਾ, ਰੱਬ ਦੇ ਘਰ ਵਿੱਚ ਵਸਣੇ ਵਾਲਾ ਕਾਰਜ ਸਤਿਗੁਰ ਸਵਾਰ ਸਕਦਾ ਹੈ। ਸਤਿਗੁਰ ਤੁਮਰੇ ਕਾਜ ਸਵਾਰੇ ਰਹੋ। ਦੁਸ਼ਟ ਦੂਤ ਪਰਮੇਸ਼ਰ ਮਾਰੇ। ਕਹਿੰਦੇ ਜਿਹੜੇ ਦੁਸ਼ਟ ਹਨ ਨਾ, ਦੂਤ, ਜਿਨ੍ਹਾਂ ਜਮਾਂ ਨੇ ਲੈ ਕੇ ਜਾਣਾ ਹੈ, ਫਿਰ ਪਰਮੇਸ਼ਰ ਉਹਨਾਂ ਨੂੰ ਮਾਰ ਦਿੰਦਾ ਹੈ। ਕਦੋਂ? ਜਦੋਂ ਸੱਤ ਦਾ ਗੁਰ ਮਿਲਿਆ, ਸਤਿਗੁਰ ਕੋਲ ਗਿਆ, ਗੁਰ ਨੇ ਸ਼ਬਦ ਨੇ ਫਿਰ ਇਹਨਾਂ ਜਮਾਂ ਦੂਤਾਂ ਨੂੰ ਮਾਰ ਦਿੱਤਾ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਫਿਰ ਪਰਮੇਸ਼ਰ ਨੇ ਇਹਨਾਂ ਦੁਸ਼ਟਾਂ ਨੂੰ, ਦੂਤਾਂ ਨੂੰ ਮਾਰ ਦਿੱਤਾ। ਜਦੋਂ ਸਤਿਗੁਰ ਕੋਲ ਗਏ, ਸਤਿਗੁਰ ਨੇ ਸ਼ਬਦ ਦੇ ਦਿੱਤਾ, ਉਹ ਸ਼ਬਦ ਨੇ ਫਿਰ ਇਹਨਾਂ ਦੁਸ਼ਟਾਂ ਨੂੰ ਮਾਰ ਦਿੱਤਾ। ਦੁਸ਼ਟ ਦੂਤ ਪਰਮੇਸ਼ਰ ਮਾਰੇ। ਜਨ ਕੀ ਪੈਜ ਰੱਖੀ ਕਰਤਾਰੇ। ਜਨ ਦੀ ਪੈਜ ਰੱਖੀ ਹੈ, ਆਪਣੀ ਨਹੀਂ ਰੱਖੀ, ਜਨ ਦੀ। ਉਹਦੀ ਫਿਰ ਇੱਜ਼ਤ ਰੱਖਦੇ ਆ। ਜਨ ਕੀ ਪੈਜ ਰੱਖੀ ਕਰਤਾਰੇ। ਕਰਤਾਰ ਰੱਬ ਨੂੰ ਕਹਿੰਦੇ ਆ। ਕਹਿੰਦੇ ਫਿਰ ਕਰਤਾਰ ਆਪਣੇ ਜਨ ਦੀ ਇੱਜ਼ਤ ਰੱਖਦਾ। ਤਾਂ ਹੀ ਤਾਂ ਫਿਰ ਕਹਿੰਦੇ ਬਿਰਥੀ ਨਾ ਹੋਵੀ ਜਨ ਕੀ ਅਰਦਾਸ। ਜਨ ਦੀ ਅਰਦਾਸ ਨਹੀਂ ਬਿਰਥੀ ਹੁੰਦੀ, ਆਪਣੀਆਂ ਤਾਂ ਬਿਰਥੀਆਂ ਜਾਂਦੀਆਂ, ਆਪਣੀ ਅਰਦਾਸ ਕਿਸੇ ਲੇਖੇ ਨਹੀਂ ਲੱਗਦੀ। ਕਿਉਂ? ਇਹ ਕਾਰਨ ਵੀ ਹੈ ਨਾ। ਸਾਹਿਬ ਸੇਤੀ ਹੁਕਮ ਨਾ ਚੱਲੇ, ਕਹੀ ਬਣੇ ਅਰਦਾਸ। ਅਸੀਂ ਰੱਬ ਦੇ ਹੁਕਮ ਵਿੱਚ ਨਹੀਂ ਚੱਲਦੇ। ਕਹਿੰਦੇ ਕਿਸ ਤਰ੍ਹਾਂ ਤੇਰੀ ਅਰਦਾਸ ਫਿਰ ਸੰਪੂਰਨ ਹੋ ਸਕਦੀ ਹੈ? ਲੇਕਿਨ ਜਨ ਹੈ ਜਿਹੜਾ, ਉਹਦੀ ਫਿਰ ਇੱਜ਼ਤ ਰੱਬ ਰੱਖਦਾ। ਜਨ ਕੀ ਪੈਜ ਰੱਖੀ ਕਰਤਾਰੇ। ਬਾਦਸ਼ਾਹ ਸਾ ਸਭ ਬਸ ਕਰ ਦੀਨੈ। ਕਹਿੰਦੇ ਰੱਬ ਨੇ ਫਿਰ ਸਾਰੇ ਬਸ ਵਿੱਚ ਕਰਕੇ ਦਿੱਤੇ ਜਨ ਦੇ ਵਿੱਚ। ਜਨ ਦੀ ਇੱਜ਼ਤ ਰੱਖੀ। ਬਾਦਸ਼ਾਹ ਸਾ ਸਭ ਬਸ ਕਰ ਦੀਨੈ। ਕਹਿੰਦੇ ਸਾਰੇ ਫਿਰ ਬਸ ਵਿੱਚ ਆ ਗਏ। ਬਾਦਸ਼ਾਹ ਨੇ, ਰੱਬ ਨੇ ਸਾਰੇ ਕੁਛ ਬਸ ਵਿੱਚ ਕਰ ਦਿੱਤੇ। ਇੱਜ਼ਤ ਰੱਖੀ ਹੈ, ਕਹਿੰਦੇ ਕਿਸ ਤਰ੍ਹਾਂ ਰੱਖੀ ਹੈ? ਬਾਦਸ਼ਾਹ ਸਭ ਬਸ ਕਰ ਦੀਨੈ।
ਸਾਰੇ ਬਸ ਵਿੱਚ ਕਰ ਦਿੱਤੇ ਰੱਬ ਨੇ। ਅੰਮ੍ਰਿਤ ਨਾਮ ਮਹਾਰਸ ਪੀਨੈ। ਕਹਿੰਦੇ ਕਦੋਂ ਆਏ ਆ ਬਸ ਵਿੱਚ, ਕਦੋਂ ਆਏ ਆ ਸਾਰੇ? ਜਦੋਂ ਅੰਮ੍ਰਿਤ ਨਾਮ ਹੈ ਜਿਹੜਾ ਮਹਾਰਸ, ਇਹਨੂੰ ਪੀਤਾ ਹੈ। ਅੰਮ੍ਰਿਤ ਮਹਾਰਸ ਨੂੰ ਪੀਣ ਦੇ ਨਾਲ ਸਾਰੀ ਦੁਨੀਆ ਬਸ ਵਿੱਚ ਆ ਗਈ। ਰੱਬ ਨੇ ਬਸ ਵਿੱਚ ਕਰ ਦਿੱਤੇ ਸਾਰੇ। ਕਦੋਂ ਆਏ ਬਸ ਵਿੱਚ? ਅੰਮ੍ਰਿਤ ਨਾਮ ਮਹਾਰਸ ਪੀਨੈ, ਜਦੋਂ ਨਾਮ ਦਾ ਮਹਾਰਸ ਪੀਤਾ। ਨਿਰਭਉ ਹੋਏ, ਕਹਿੰਦੇ ਫਿਰ ਨਿਰਭਉ ਹੋ ਗਿਆ, ਡਰ ਖਤਮ ਹੋ ਗਿਆ। ਨਿਰਭਉ ਹੋਏ, ਨਿਰਭਉ ਕਦੋਂ ਹੋਇਆ, ਡਰ ਕਦੋਂ ਖਤਮ ਹੋਇਆ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਣੀ ਬੜੀ ਗਜਬ ਦੀ ਸੁਣਾਈ ਹੈ। ਨਿਰਭਉ ਕਦੋਂ ਹੋਇਆ, ਸਾਰੇ ਬਸ ਵਿੱਚ ਕਦੋਂ ਆਏ? ਜਦੋਂ ਅੰਮ੍ਰਿਤ ਮਹਾਰਸ ਨੂੰ ਪੀਤਾ, ਬਸ ਵਿੱਚ ਆ ਗਏ। ਫਿਰ ਡਰ ਕਦੋਂ ਖਤਮ ਹੋਇਆ? ਨਿਰਭਉ ਹੋਏ ਭਜੋ ਭਗਵਾਨ, ਜਦੋਂ ਭਗਵਾਨ ਦਾ ਭਜਨ ਕੀਤਾ ਫਿਰ ਨਿਰਭਉ ਹੋ ਗਿਆ, ਡਰ ਖਤਮ ਹੋ ਗਿਆ। ਡਰ ਕਦੋਂ ਖਤਮ ਹੋਇਆ? ਜਦੋਂ ਭਜਨ ਕੀਤਾ ਨਿਰਭਉ ਦਾ, ਰੱਬ ਦਾ ਭਜਨ ਕੀਤਾ। ਨਿਰਭਉ ਹੋਏ ਭਜੋ ਭਗਵਾਨ। ਸਾਧ ਸੰਗਤ, ਜਦੋਂ ਸਾਧਾਂ ਦੀ ਸੰਗਤ ਕੀਤੀ, ਸਾਧ ਸੰਗਤ, ਸਾਧੂਆਂ ਦੀ ਸੰਗਤ ਕਰਕੇ ਕਰਿਆ ਕੀ ਹੈ? ਸਾਧ ਸੰਗਤ, ਸਾਧ ਸੰਗਤ ਮਿਲ ਕੀਨੋ ਦਾਨ। ਕਹਿੰਦੇ ਫਿਰ ਇਹਦਾ ਦਾਨ ਕੀਤਾ ਹੈ। ਜਿੱਕਣ ਆਪਾਂ ਕੋਈ ਭੰਡਾਰਾ ਬਣਾ ਕੇ ਰੱਖ ਦਿੰਦੇ ਆ ਨਾ, ਫਿਰ ਲੋਕ ਵੰਡਦੇ ਉਹਨੂੰ। ਸਾਧੂ ਨਾਮ ਦਾ ਭੰਡਾਰਾ ਤਿਆਰ ਕਰ ਦਿੰਦੇ ਆ, ਫਿਰ ਇਹਦਾ ਕਹਿੰਦੇ ਦਾਨ ਕਰਦੇ, ਇਹਨੂੰ ਵੰਡਦੇ ਅੱਗੇ। ਦਾਨ ਕਰਨਾ। ਸਾਧ ਸੰਗਤ ਮਿਲ ਕੀਨੋ ਦਾਨ। ਕਿਹੜੀ ਚੀਜ਼? ਜਿਹੜਾ ਨਿਰਭਉ ਦਾ ਭਜਨ ਕੀਤਾ, ਨਾਮ ਦਾ ਭਜਨ ਕੀਤਾ, ਫਿਰ ਨਾਮ ਦਾ ਕਹਿੰਦੇ ਦਾਨ ਕਰਦੇ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ, ਨਿਰਭਉ ਹੋਏ ਭਜੋ ਭਗਵਾਨ। ਨਿਰਭਉ ਹੋ ਗਿਆ, ਭਜਨ ਕੀਤਾ ਭਗਵਾਨ ਦਾ। ਸਾਧ ਸੰਗਤ ਮਿਲ, ਕਹਿੰਦੇ ਸਾਧੂਆਂ ਦੀ ਸੰਗਤ ਕਰਕੇ, ਕੀਨੋ ਦਾਨ, ਕਹਿੰਦੇ ਇਹਦਾ ਹੁਣ ਦਾਨ ਕਰਦੇ। ਕਿਸ ਚੀਜ਼ ਦਾ? ਨਾਮ ਦਾ, ਬਾਣੀ ਦਾ ਦਾਨ ਕਰਦੇ। ਅਸੀਂ ਕਿਤੇ ਵੇਚਣੇ ਵਾਸਤੇ ਤਾਂ ਨਹੀਂ ਕਿਹਾ ਕਿ ਬਾਬੇ ਨਾਨਕ ਦੀ ਬਾਣੀ ਨੂੰ ਹੁਣ ਵੇਚ ਦੇ ਤੂੰ, ਇਹਦਾ ਦਾਨ ਕਰਨ ਵਾਸਤੇ ਕਿਹਾ। ਲੇਕਿਨ ਅਸੀਂ ਵੇਚਣ ਲੱਗ ਗਏ, ਅਸੀਂ ਖਰੀਦਣ ਲੱਗ ਗਏ, ਅਸੀਂ ਦੁਕਾਨਦਾਰ ਬਣ ਗਏ, ਅਸੀਂ ਦੁਕਾਨਾਂ ਖੋਲ੍ਹ ਲਈਆਂ। ਇਹ ਬਾਬੇ ਨਾਨਕ ਦੀ ਹੱਟ ਹੈ, ਇੱਥੇ ਤਾਂ ਧੜੀਆਂ ਤੋਲ ਤੋਲ ਕੇ ਪਾਈ ਗਿਆ, ਪਾਈ ਗਿਆ, ਲੇਕਿਨ ਮੁੱਕਿਆ ਨਹੀਂ ਮੋਦੀ ਖਾਨਾ। ਫਿਰ ਪੈਸੇ ਥੋੜ੍ਹਾ ਲੋਕਾਂ ਦੇ ਲਏ ਆ। ਜਦੋਂ ਧੜੀਆਂ ਤੋਲ ਤੋਲ ਕੇ ਪਾਈ ਗਿਆ, ਤੇਰਾ ਹੋ ਤੇਰਾ ਹੋ ਤੋਲੀ ਗਿਆ, ਪਾਈ ਗਿਆ, ਸਿੱਟੀ ਗਿਆ, ਕਿਸੇ ਤੋਂ ਪੈਸੇ ਥੋੜ੍ਹਾ ਲਏ ਆ ਫਿਰ। ਸੋ ਗੁਰੂ ਬਚਨ ਕਰਦੇ ਆ, ਕਹਿੰਦੇ ਭਾਈ ਇਹਦਾ ਦਾਨ ਕਰਦੇ। ਸਾਧ ਸੰਗਤ ਮਿਲ ਕੀਨੋ ਦਾਨ। ਸਾਰਨ ਪਰੇ ਪ੍ਰਭ ਅੰਤਰ ਜਾਮੀ, ਕਹਿੰਦੇ ਪ੍ਰਭੂ ਆ ਜਿਹੜਾ ਉਹਦੀ ਸ਼ਰਨ ਦੇ ਵਿੱਚ ਆ ਜਾ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ। ਕਹਿੰਦੇ ਮੈਂ ਤਾਂ ਉਹਦੀ ਓਟ ਪਕੜ ਲਈ, ਰੱਬ ਦਾ ਪੱਲਾ ਪਕੜ ਲਿਆ। ਨਾਨਕ ਓਟ ਪਕਰੀ ਪ੍ਰਭ ਸੁਆਮੀ, ਪ੍ਰਭੂ ਦੀ ਸੁਆਮੀ ਦੀ ਓਟ ਪਕੜ ਲਈ। ਇੱਕ ਤੇ ਵਿਸ਼ਵਾਸ ਬਣ ਗਿਆ, ਉਸ ਦਾ ਪੱਲਾ ਫੜ ਲਿਆ, ਪਾਰ ਲੰਘ ਗਿਆ। ਨਾਨਕ ਓਟ ਪਕਰੀ ਪ੍ਰਭ ਸੁਆਮੀ। ਗਉੜੀ ਮਹਲਾ ਪੰਜਵਾਂ। ਹਰ ਸੰਗ ਰਾਤੇ, ਫਿਰ ਹਰ ਦਾ ਰੰਗ ਚੜ੍ਹ ਗਿਆ, ਨਾਮ ਦਾ ਰੰਗ ਚੜ੍ਹ ਗਿਆ। ਹਰ ਸੰਗ ਰਾਤੇ ਪਾਹੇ ਨਾ ਜਲੇ, ਕਹਿੰਦੇ ਫਿਰ ਜਲਦਾ ਨਹੀਂ, ਫਿਰ ਸੇਕ ਲੱਗਦਾ ਹੀ ਨਹੀਂ। ਤੱਤੀ ਤਵੀ ਤੇ ਬੈਠੇ ਆ, ਸੇਕ ਲੱਗਦਾ ਹੀ ਨਹੀਂ। ਭਾਈ ਦਿਆਲਾ ਜੀ ਉਬਾਲੇ ਜਾਂਦੇ ਆ, ਸੇਕ ਲੱਗਦਾ ਹੀ ਨਹੀਂ। ਆਰੇ ਨਾਲ ਚਿਰਾਏ ਜਾਂਦੇ ਆ, ਦੁੱਖ ਲੱਗਦਾ ਹੀ ਨਹੀਂ। ਜਦੋਂ ਹਰ ਦਾ ਰੰਗ ਚੜ੍ਹ ਗਿਆ। ਹਰ ਸੰਗ ਰਾਤੇ ਪਾਹੇ ਨਾ ਜਲੇ, ਹਰ ਸੰਗ ਰਾਤੇ ਮਾਇਆ ਨਹੀਂ ਛੱਲੈ। ਇਹ ਮਾਇਆ ਠੱਗਦੀ ਹੈ, ਇਹ ਠੱਗਣੀ ਹੈ। ਫਿਰ ਕਹਿੰਦੇ ਮਾਇਆ ਨਹੀਂ ਛੱਲ ਸਕਦੀ ਜਦੋਂ ਹਰ ਦਾ ਰੰਗ ਚੜ੍ਹ ਜਾਂਦਾ, ਭੁੱਲ ਜਾਂਦਾ, ਇਹ ਮਾਇਆ ਠੱਗ ਲੈਂਦੀ ਹੈ।
ਹਰ ਸੰਗ ਰਾਤੇ ਮਾਇਆ ਨਹੀਂ ਛੱਲੈ, ਹਰ ਸੰਗ ਰਾਤੇ ਨਹੀਂ ਡੁੱਬੇ ਜਲਾ। ਡਲ ਦੇ ਪਾਣੀ ਵਿੱਚ ਡੁੱਬਦਾ ਹੀ ਨਹੀਂ। ਜਦੋਂ ਹਰ ਦਾ ਰੰਗ ਚੜ੍ਹ ਜਾਂਦਾ ਫਿਰ ਡੁੱਬਦਾ ਹੀ ਨਹੀਂ। ਬੇਈ ਨਦੀ ਚ ਅਲੋਪ ਹੋ ਗਏ ਸ੍ਰੀ ਗੁਰੂ ਨਾਨਕ ਦੇਵ ਜੀ, ਡੁੱਬੇ ਹੀ ਨਹੀਂ। ਕਿਉਂ? ਹਰ ਦਾ ਰੰਗ ਚੜ੍ਹਿਆ ਸੀ। ਬਾਣੀ ਸੱਚ ਕਰਕੇ ਦਿਖਾਉਂਦੀ ਹੈ, ਜੋ ਲਿਖਿਆ ਹੈ ਬਾਣੀ ਇਸ ਨੂੰ ਸੱਚ ਪ੍ਰਗਟ ਕਰਦੀ ਹੈ। ਹਰ ਸੰਗ ਰਾਤੇ ਨਹੀਂ ਡੁੱਬੇ ਜਲਾ, ਹਰ ਸੰਗ ਰਾਤੇ ਸੋ ਫਲ, ਸੋ ਫਲ ਰੱਬ ਦਾ ਫਲ ਲੱਗ ਜਾਂਦਾ। ਜਦੋਂ ਹਰ ਦਾ ਰੰਗ ਚੜ੍ਹਦਾ ਫਿਰ ਰੱਬ ਦਾ ਫਲ ਲੱਗ ਜਾਂਦਾ। ਹਰ ਸੰਗ ਰਾਤੇ ਸੋ ਫਲ ਫਲਾ, ਸਭ ਭੈ ਮਿਟੇ। ਕਹਿੰਦੇ ਸਾਰੇ ਭੈ ਫਿਰ ਡਰ ਮਿਟ ਜਾਂਦੇ ਆ ਸਾਰੇ। ਸਭ ਭੈ ਮਿਟੇ ਤੁਮਾਰੇ ਨਾਏ। ਕਹਿੰਦੇ ਤੁਹਾਡੇ ਨਾਮ ਦੇ ਨਾਲ ਸਾਰੇ ਡਰ ਮਿਟ ਜਾਂਦੇ ਆ, ਕੋਈ ਡਰ ਨਹੀਂ ਰਹਿੰਦਾ, ਕੋਈ ਸ਼ੰਕਾ ਨਹੀਂ ਰਹਿੰਦੀ। ਭੇਟਤ ਸੰਗ, ਕਹਿੰਦੇ ਰੱਬ ਦੇ ਨਾਲ ਮੇਲ ਹੋ ਜਾਂਦਾ। ਕਦੋਂ? ਜਦੋਂ ਹਰ ਦਾ ਰੰਗ ਚੜ੍ਹਿਆ। ਭੇਟਤ ਸੰਗ ਹਰ ਹਰ ਗੁਣ ਗਾਏ। ਕਹਿੰਦੇ ਹਰ ਦੇ ਨਾਲ ਮੇਲ ਹੋ ਗਿਆ ਜਦੋਂ ਹਰ ਦੇ ਗੁਣਾਂ ਨੂੰ ਗਾਇਆ। ਭੇਟਤ ਸੰਗ ਹਰ, ਕਹਿੰਦੇ ਹਰ ਨਾਲ ਮੇਲ ਹੋ ਗਿਆ। ਹਰ ਗੁਣ ਗਾਏ ਜਦੋਂ ਹਰ ਦੇ ਗੁਣਾਂ ਨੂੰ ਗਾਇਆ। ਰਹੋ ਹਰ ਸੰਗ ਰਾਤੇ ਮਿਟੇ ਸਭ ਚਿੰਤਾ, ਸਾਰੀ ਚਿੰਤਾ ਫਿਰ ਮਿਟ ਜਾਂਦੀ ਹੈ, ਕੋਈ ਕਿਸੇ ਕਿਸਮ ਦੀ ਸੋਚ ਨਹੀਂ ਰਹਿੰਦੀ। ਨਹੀਂ ਹਰ ਵਕਤ ਸੋਚ ਹੈ ਵੀ ਆਹ ਕੰਮ ਮੇਰਾ ਵਿਗੜ ਜਾਣਾ ਹੈ, ਇਹ ਮੇਰਾ ਨੁਕਸਾਨ ਹੋ ਜਾਣਾ ਹੈ। ਹਰ ਵਕਤ ਚਿੰਤਾ ਦੇ ਵਿੱਚ ਡੁੱਬਿਆ ਰਹਿੰਦਾ ਹੈ। ਲੇਕਿਨ ਇਹ ਚਿੰਤਾ ਕਦੋਂ ਖਤਮ ਹੁੰਦੀ ਹੈ? ਜਦੋਂ ਹਰ ਦਾ ਰੰਗ ਚੜ੍ਹ ਜਾਂਦਾ ਹੈ।
ਹਰ ਸੰਗ ਰਾਤੇ ਮਿਟੇ ਸਭ ਚਿੰਤਾ, ਹਰ ਸਿਉ ਸੋ ਰਚੈ। ਕਹਿੰਦੇ ਕੌਣ ਰਚਦਾ ਹਰ ਦੇ ਨਾਲ, ਕਿਸ ਨੂੰ ਹਰ ਦਾ ਰੰਗ ਚੜ੍ਹਦਾ? ਪਹਿਲਾਂ ਤਾਂ ਹੁਣ ਹਰ ਦੇ ਰੰਗ ਦੀ ਗੱਲ ਕੀਤੀ ਹੈ ਕਿ ਜਦੋਂ ਹਰ ਦਾ ਰੰਗ ਚੜ੍ਹ ਜਾਂਦਾ ਕਿਹੜੇ ਕਿਹੜੇ ਕੰਮ ਹੁੰਦੇ ਆ। ਹੁਣ ਇੱਕ ਹਾਲੇ ਭੁਲੇਖਾ ਸੀ ਕਿ ਹਰ ਦਾ ਰੰਗ ਚੜ੍ਹਦਾ ਕਿਸ ਨੂੰ ਹੈ, ਕਿਹੜਾ ਰਚਦਾ ਹਰ ਦੇ ਵਿੱਚ। ਹਰ ਸੰਗ ਰਾਤੇ ਮਿਟੇ ਸਭ ਚਿੰਤਾ, ਹਰ ਸਿਉ ਸੋ ਰਚੇ ਜਿਸ ਸਾਧ ਕਾ ਮੰਤਾ। ਕਹਿੰਦੇ ਜਿਹਦੇ ਕੋਲ ਸਾਧੂਆਂ ਦਾ ਮੰਤਰ ਹੁੰਦਾ ਹੈ, ਉਸ ਨੂੰ ਹਰ ਦਾ ਰੰਗ ਚੜ੍ਹ ਜਾਂਦਾ ਹੈ। ਪਾਤਸ਼ਾਹ ਨੇ ਸਪਸ਼ਟ ਲਿਖਿਆ, ਕੋਈ ਲੁਕੋਇਆ ਨਹੀਂ। ਰਚਦਾ ਕੌਣ ਹੈ, ਕਿਸ ਨੂੰ ਹਰ ਦਾ ਰੰਗ ਚੜ੍ਹਦਾ ਹੈ? ਹਰ ਸੰਗ ਰਾਤ ਹਰ ਸਿਉ ਸੋ ਰਚੇ ਜਿਸ ਸਾਧ ਕਾ ਮੰਤਾ। ਜਿਨ੍ਹਾਂ ਨੂੰ ਸਾਧੂ ਮੰਤਰ ਦੇ ਦਿੰਦੇ ਹਨ, ਸਾਧੂ ਨੇ ਮੰਤਰ ਦਿੱਤਾ, ਕੋਈ ਖਾਣੇ ਵਾਲਾ ਸਾਨੂੰ ਸਮਾਨ ਨਹੀਂ ਦਿੱਤਾ। ਕਿੱਡਾ ਵੱਡਾ ਵਹਿਮ ਹੈ ਸੰਸਾਰ ਦੇ ਕਿ ਜਦੋਂ ਤੱਕ ਬਾਬਾ ਸਾਨੂੰ ਕੁਛ ਖਾਣ ਨੂੰ ਨਹੀਂ ਦਿੰਦਾ, ਸਾਡਾ ਨਹੀਂ ਕੰਮ ਬਣਨਾ। ਬਾਬਾ ਤਾਂ ਮੰਤਰ ਦਿੰਦਾ। ਕਿਹੜਾ ਮੰਤਰ? ਰੱਬ ਨੂੰ ਵੱਸ ਵਿੱਚ ਕਰਨੇ ਵਾਲਾ ਮੰਤਰ। ਇਹ ਕਰੋੜਾਂ ਵਿੱਚੋਂ ਹੁੰਦਾ ਕਿਸੇ ਕੋਲ। ਹੋਰ ਮੰਤਰ ਬੜੇ ਐ, ਕਿਸੇ ਕੋਲ ਮੋਹਣੀ ਮੰਤਰ ਹੁੰਦਾ, ਉਹ ਮੋਹਣੀ ਮੰਤਰ ਦੇ ਦਿੰਦੇ ਆ। ਮੋਹਣੀ ਨਾ ਔਰਤ ਨੂੰ ਕਹਿੰਦੇ, ਔਰਤਾਂ ਵਿੱਚ ਔਰਤਾਂ ਨੂੰ ਵੱਸ ਕਰਨੇ ਵਾਲੇ ਵੀ ਮੰਤਰ ਆ ਬਾਬਾ ਜੀ ਕੋਲ। ਕਈ ਇਹ ਵੀ ਮੰਗਣ ਜਾਂਦੇ, ਇਹ ਵੀ ਦੇ ਦਿੰਦੇ ਆ। ਲੇਕਿਨ ਇੱਕ ਮੰਤਰ ਰੱਬ ਨੂੰ ਵੱਸ ਵਿੱਚ ਕਰਨੇ ਵਾਲਾ ਹੈ, ਉਹ ਸਾਧੂਆਂ ਕੋਲ ਹੁੰਦਾ ਹੈ। ਕਿੱਡਾ ਵੱਡਾ ਮੰਤਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰੱਬ ਤੋਂ ਲੈ ਕੇ ਆਂਦਾ। ਰੱਬ ਨੇ ਬਾਬੇ ਨਾਨਕ ਨੂੰ ਦੇ ਦਿੱਤਾ ਕਿ ਆਹ ਮੰਤਰ ਹੈ, ਜਿਹੜਾ ਇਹ ਮੰਤਰ ਦਾ ਜਾਪ ਕਰੂਗਾ ਮੈਂ ਉਹਦੀ ਗੱਲ ਮੰਨਣ ਲੱਗ ਜਾਊਂਗਾ, ਮੈਂ ਉਹਦੇ ਵੱਸ ਵਿੱਚ ਆ ਜਾਊਂਗਾ।
ਹਰ ਸਿਉ ਸੋ ਰਚੇ ਜਿਸ ਸਾਧ ਕਮੰਤਾ। ਇਹ ਤਾਂ ਵਹਿਮ ਨਿਕਲ ਜਾਣਾ ਚਾਹੀਦਾ ਕਿ ਬਾਬਾ ਜੀ ਨੇ ਲੌਂਗ ਦਿੱਤੇ, ਇਲਾਇਚੀਆਂ ਦਿੱਤੀਆਂ, ਪਾਣੀ ਦਿੱਤਾ ਕਰਕੇ। ਬੜੇ ਮੂਹਰੇ ਹੋ ਹੋ ਭੱਜਦੇ ਆ, ਭੀੜ ਲੱਗ ਜਾਂਦੀ ਹੈ, ਕੋਈ ਬਾਬਾ ਜੀ ਵੰਡਣ ਲੱਗ ਜਾਵੇ ਨਾ ਕੋਈ ਸਮਾਨ, ਭੱਜ ਭੱਜ ਕੇ ਮੂਹਰੇ ਹੋ ਹੋ ਡਿੱਗਦੇ ਆ। ਲੇਕਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਬਦ ਵਾਲਾ ਮੰਤਰ ਲੈ ਕੇ ਆਏ ਆ ਰੱਬ ਤੋਂ। ਇਹ ਸ਼ਬਦ ਵੰਡਿਆ, ਇਹ ਸ਼ਬਦ ਦੇ ਮੰਤਰ ਦੇ ਨਾਲ ਰੱਬ ਵਸ ਵਿੱਚ ਆ ਜਾਂਦਾ। ਰੱਬ ਵਸ ਵਿੱਚ ਆ ਗਿਆ, ਜਿਹੜੇ ਮਰਜ਼ੀ ਕੰਮ ਕਰਾ ਲਓ, ਕਰਨਾ ਤਾਂ ਰੱਬ ਨੇ ਹੈ। ਹਰ ਸਿਉ ਸੋ ਰਚੇ ਜਿਸ ਸਾਧ ਕਮੰਤਾ, ਹਰ ਸੰਗ ਰਾਤੇ। ਜਦੋਂ ਹਰ ਦਾ ਰੰਗ ਚੜ੍ਹ ਗਿਆ, ਸਾਧੂ ਨੇ ਚੜ੍ਹਾਇਆ ਹਰ ਦਾ ਰੰਗ। ਹਰ ਸੰਗ ਰਾਤੇ ਜਮ ਕੇ ਨਹੀਂ ਤਰਾਸਾ, ਤੇ ਜਮ ਦੀ ਕੋਈ ਤਰਾਸਾ ਨਹੀਂ, ਜਮ ਦੀ ਪਿਆਸ ਖਤਮ ਹੋ ਗਈ। ਤੇ ਜਮ ਵੀ ਨਹੀਂ ਖਾਂਦਾ, ਕਾਲ ਵੀ ਨਹੀਂ ਖਾਂਦਾ। ਐਡਾ ਵੱਡਾ ਮੰਤਰ ਹੈ ਜਿਹੜਾ ਸਾਧੂਆਂ ਕੋਲੋਂ ਪ੍ਰਾਪਤ ਹੁੰਦਾ ਹੈ। ਹਰ ਸੰਗ ਰਾਤੇ ਜਮ ਕੇ ਨਹੀਂ ਤਰਾਸਾ, ਹਰ ਸੰਗ ਰਾਤੇ ਪੂਰਨ ਆਸ। ਜਦੋਂ ਹਰ ਦਾ ਰੰਗ ਚੜ੍ਹ ਜਾਂਦਾ ਫਿਰ ਪੂਰੀ ਆਸ ਹੋ ਜਾਂਦੀ ਹੈ। ਹਰ ਸੰਗ ਰਾਤੇ ਪੂਰਨ ਆਸ, ਹਰ ਸੰਗ ਰਾਤੇ ਦੂਖ ਨਾ ਲਾਗੈ। ਹੁਣ ਦੁੱਖਾਂ ਦਾ ਵੀ ਖਤਮ ਕਰਤਾ। ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਇਹ ਸੰਸਾਰ ਦੇ ਵਿੱਚ ਨਹੀਂ ਹੋਣੇ ਵਾਲੀ। ਉਹ ਕਿਹੜੀ ਚੀਜ਼ ਹੈ, ਕਿਹੜੀ ਤਾਕਤ ਹੈ? ਉਹ ਸਾਧੂਆਂ ਦਾ ਸ਼ਬਦ ਹੈ, ਸਾਧੂਆਂ ਦਾ ਮੰਤਰ ਹੈ। ਹਰ ਸੰਗ ਰਾਤੇ ਦੂਖ ਨਾ ਲਾਗੈ, ਹਰ ਸੰਗ ਰਾਤਾ ਅਨ ਦਿਨ ਜਾਗੈ। ਕਹਿੰਦੇ ਹਰ ਰੋਜ਼ ਦਿਨ ਰਾਤ ਫਿਰ ਜਾਗਦੇ ਰਹਿੰਦਾ, ਸੌਂਦਾ ਨਹੀਂ। ਹਰ ਸੰਗ ਰਾਤੇ ਅਨ ਦਿਨ ਜਾਗੈ, ਹਰ ਸੰਗ ਰਾਤਾ ਸਹਿਜ ਘਰ ਵਸੈ। ਸਹਿਜ ਘਰ, ਰੱਬ ਦਾ ਘਰ, ਉੱਥੇ ਵਾਸਾ ਹੋ ਗਿਆ ਸੱਚਖੰਡ 'ਚ।
ਕਿਸ ਤਰ੍ਹਾਂ ਵਾਸਾ ਹੋਇਆ, ਰੱਬ ਦੇ ਘਰ 'ਚ ਕਿਸ ਤਰ੍ਹਾਂ ਗਿਆ, ਇਹ ਸ਼ਬਦ ਲੈ ਕੇ ਗਿਆ। ਸ਼ਬਦ ਤੇ ਜਹਾਜ਼ ਤੇ ਚੜ੍ਹ ਗਿਆ, ਪਹੁੰਚ ਗਿਆ ਸੱਚਖੰਡ। ਹਰ ਸੰਗ ਰਾਤਾ ਸਹਿਜ ਘਰ ਵਸੈ, ਹਰ ਸੰਗ ਰਾਤੈ ਭਰਮ ਭਉ ਨਸੈ। ਜਿਹੜਾ ਭਰਮ ਹੈ ਨਾ, ਵਹਿਮ ਨੱਸ ਜਾਂਦਾ। ਇਹ ਵਹਿਮ ਦੀ ਬਿਮਾਰੀ ਹੈ ਜਿਹੜੀ ਸਭ ਤੋਂ ਖਤਰਨਾਕ ਹੈ। ਕਹਿੰਦੇ ਵਹਿਮ ਦਾ ਕੋਈ ਇਲਾਜ ਨਹੀਂ, ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਇਹਦੀ ਦਵਾਈ ਹੈਗੀ ਹੈ। ਕਿਹੜੀ ਦਵਾਈ ਹੈ ਵਹਿਮ ਨੂੰ ਖਤਮ ਕਰਨੇ ਵਾਲੀ? ਇਹ ਸ਼ਬਦ ਵਾਲੀ ਦਵਾਈ ਹੈ। ਫਿਰ ਵਹਿਮ ਖਤਮ ਹੋ ਜਾਂਦਾ, ਭਰਮ ਖਤਮ ਹੋ ਜਾਂਦਾ। ਹਰ ਸੰਗ ਰਾਤੇ ਭਰਮ ਭਉ ਨਸੈ, ਹਰ ਸੰਗ ਰਾਤੇ ਮਤ ਉੱਤਮ ਹੋਏ। ਕਹਿੰਦੇ ਮੱਤ ਹੈ ਜਿਹੜੀ ਉੱਤਮ ਹੋ ਜਾਂਦੀ ਹੈ। ਹਰ ਸੰਗ ਰਾਤੇ ਨਿਰਮਲ, ਕਹਿੰਦੇ ਫਿਰ ਨਿਰਮਲ ਹੋ ਜਾਂਦਾ, ਮੈਲ ਉਤਰ ਜਾਂਦੀ ਹੈ। ਮੈਲ ਕਦੋਂ ਉਤਰੀ ਹੈ, ਕਦੋਂ ਖਤਮ ਹੋਈ ਹੈ ਮੈਲ? ਜਦੋਂ ਹਰ ਦਾ ਰੰਗ ਚੜ੍ਹਿਆ, ਨਾਮ ਦਾ ਰੰਗ ਚੜ੍ਹਿਆ, ਬਾਣੀ ਦਾ ਰੰਗ ਚੜ੍ਹਿਆ। ਹਰ ਸੰਗ ਰਾਤੇ ਨਿਰਮਲ, ਕਹਿੰਦੇ ਨਿਰਮਲ ਹੋ ਗਏ। ਸੋਏ, ਕਹਿੰਦੇ ਫਿਰ ਰੱਬੇ ਬਣ ਜਾਂਦਾ, ਫਿਰ ਕੋਈ ਭੇਦ ਨਹੀਂ ਰਹਿੰਦਾ। ਨਾਨਕ ਸਾਧ ਪ੍ਰਭ ਭੇਦ ਨਾ ਪਾਈ, ਤਾਂ ਹੀ ਤਾਂ ਲਿਖਤਾ ਫਿਰ ਸਾਧ ਤੇ ਰੱਬ ਵਿੱਚ ਕੋਈ ਫਰਕ ਨਹੀਂ ਰਹਿੰਦਾ। ਕਿਉਂ? ਨਾਮ ਦਾ ਰੰਗ ਚੜ੍ਹ ਜਾਂਦਾ। ਹਰ ਸੰਗ ਰਾਤੇ ਨਿਰਮਲ ਸੋਏ, ਕਹੋ ਨਾਨਕ ਤਿਨ ਕੋ ਬਲ ਜਾਈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ। ਕਿਹਨਾਂ ਤੋਂ? ਜਿਨ੍ਹਾਂ ਨੂੰ ਹਰ ਦਾ ਰੰਗ ਚੜ੍ਹ ਜਾਂਦਾ, ਜਿਨ੍ਹਾਂ ਨੂੰ ਨਾਮ ਦਾ ਰੰਗ ਚੜ੍ਹ ਜਾਂਦਾ। ਕਹੋ ਨਾਨਕ ਤਿਨ ਕੋ ਬਲ ਜਾਈ, ਜਿਨ ਕੋ ਪ੍ਰਭ ਮੇਰਾ ਬਿਸਰਤ ਨਾਹੀ। ਕਹਿੰਦੇ ਜਿਹੜੇ ਮੇਰੇ ਰੱਬ ਨੂੰ ਭੁੱਲਦੇ ਨਹੀਂ, ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ। ਕਹੋ ਨਾਨਕ ਤਿਨ ਕੋ ਬਲ ਜਾਈ, ਜਿਨ ਕੋ ਪ੍ਰਭ ਮੇਰਾ ਬਿਸਰਤ ਨਾਹੀ।
ਕਿ ਜਿਨ੍ਹਾਂ ਨੂੰ ਰੱਬ ਭੁੱਲਦਾ ਨਹੀਂ, ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ। ਹੋਰ ਸਾਰੇ ਕੂੜ ਕਿਰਿਆ ਅਸੀਂ ਸਮਝਾਉਂਦੇ ਹਾਂ ਲੋਕਾਂ ਨੂੰ, ਅਸੀਂ ਦੱਸਦੇ ਹਾਂ, ਅਸੀਂ ਵਹਿਮਾਂ 'ਚ ਪਾਉਂਦੇ ਹਾਂ, ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਸਾਰੇ ਕੂੜ ਕਿਰਿਆ ਦਾ ਖਾਤਮਾ ਕਰਦੇ, ਕੇਵਲ ਇੱਕ ਸ਼ਬਦ ਦੇ ਨਾਲ ਜੋੜਦੇ ਆ। ਜਾਣੀ ਜਾਣ ਗੁਰੂ ਹੈ ਕਿ ਸ਼ਬਦ ਦੇ ਨਾਲ ਤਾਂ ਰੱਬ ਵੀ ਵਾਸੀ ਜਾ ਜਾਂਦਾ। ਸੋ ਆਓ ਭਾਈ ਬਾਬੇ ਨਾਨਕ ਦੇ ਦਰ ਤੇ ਆਈਏ, ਇਹੀ ਸ਼ਬਦ ਦੀ ਪ੍ਰਾਪਤੀ ਕਰੀਏ ਜਿਹੜਾ ਸ਼ਬਦ ਰੱਬ ਨੂੰ ਵੀ ਵਸ ਕਰ ਲੈਂਦਾ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।